ਜਾਂਦੇ ਆਪਾਂ, ਠੀਕ ਆ। ਤੇ ਬ੍ਰੇਕਾਂ ਵਿਖਾਇਓ ਭਾਜੀ, ਇੱਧਰ ਵਿਖਾਇਓ ਮੜੇ ਬ੍ਰੇਕ ਬ੍ਰੇਕਾਂ।
ਆ ਬ੍ਰੇਕਾਂ ਦੋਨੋਂ ਲਾਈਆਂ ਇਕੱਠੀਆਂ ਆ, ਫੇਰ ਵੀ ਨਹੀਂ।
ਐ ਹਾਂਜੀ, ਐ ਐ ਤੇ ਆ ਚੈੱਕ ਕਰੋ ਕਿੰਨੀ ਉੱਤੇ ਆ ਚੁੱਕੇ ਇੱਥੇ, ਸੇਵਾ ਫਿਰ ਤੋਂ ਮਿਲ ਚੁੱਕੀ ਆ, ਸੇਵਾ ਕਰਦੇ ਆ ਦੋਸਤੋ। ਆ ਚੁੱਕੇ ਆ gurduwara ਡੇਰਾ ਸਾਹਿਬ, ਹੁਣ ਅੰਦਰ ਜਾ ਕੇ ਮੱਥਾ ਟੇਕਦੇ ਆ ਤੇ ਵੀਡੀਓ ਬਣਾਉਣੀ ਇੱਥੇ ਆਨੀ ਆ। ਹੁਣ ਦੋਸਤੋ ਆਪਾਂ ਆ ਚੁੱਕੇ ਆ ਘਰ ਤੇ ਘਰ ਆ ਕੇ ਪੂਰੇ ਆਪਾਂ ਪੂਰੇ ਭਿੱਜ ਗਏ ਆ ਤੇ ਹੁਣ ਉਹ ਇੰਨੀ ਮਾਇਆ, ਉਹ ਮਾਇਆ ਬਹੁਤ ਜ਼ਿਆਦੀ, ਉਹ ਬਹੁਤ ਜ਼ਿਆਦੀ ਅੱਗ ਲੱਗੂਗੀ ਮਾਮਾ।
ਹੁਣ ਪੈਂਟ ਭਿੱਜ ਗਈ ਓ। ਯਾਰ ਖਲਾਰ ਤੂੰ ਪਰਾਂ ਹੋ।
ਹਲ ਜਾਣੀ
ਪੈਟਰੋਲ ਕੀ ਹੁੰਦਾ? ਸਰੋਂ ਦਾ ਤੇਲ ਹੀ ਬੜਾ ਵੇਖੋ।
ਉਹ ਕੰਜੂਸੀਆਂ ਪਾਉਂਦੇ ਆ।
ਬਸ ਬਸ ਮਤਾਬ ਨਹੀਂ ਆਈ, ਕੱਟ ਕਰ ਕੱਟ ਕਰ।
ਤੇ ਹੁਣ ਆ ਚੈੱਕ ਕਰੋ, ਉਹ ਤੇ ਮੈਨੂੰ ਪਤਾ ਤੇਰਾ
ਵੇਖੋ ਜੀ vloger ਸਾਹਿਬ, ਓਦਾਂ vloger ਸਾਹਿਬ ਬੜੇ ਧਾਕੜ ਜਿਹੇ ਬੰਦੇ ਨੇ। ਇਹ ਕਰਦੇ ਨੇ ਉਹ ਆਹ ਵੇਖ ਲਓ ਹੁਣ, ਆਹ ਭਾਂਡੇ ਧੋਣ ਡਏ ਜੀ। ਆਹ ਵੇਖ ਲਓ
ਇਹ ਵੀ ਦੱਸਣਾ ਕਿੱਥੇ ਧੋਂਦੇ, ਗੁਰਦਾਰੇ ਧੋਂਦੇ।
ਕੀ ਭਾਂਡੇ ਤੇ ਧੋਣ ਡਿਆ।
ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vloger channel ਵਿੱਚ ਗਾਇਸ। ਤੁਹਾਡੇ ਭਰਾ ਦੇ ਨਾਲ ਅੱਜ ਸਾਰੇ ਵੀਰ ਭਰਾ ਨੇ ਆਏ ਹੋਏ ਆ। ਚੈੱਕ ਕਰੋ ਅਨਿਕੇਤ ਭਾਜੀ, ਪ੍ਰਭ ਪਾਰਸ ਨੀ, ਦੋਵੇਂ ਭਰਾ ਵੀ ਇੱਥੇ ਨੇ, ਅਨਿਕੇਤ ਵੀ ਇੱਥੇ ਆ। ਤੇ ਹੁਣ ਦੋ ਤਿੰਨ ਸਿੰਘ ਹੋਣਗੇ, ਫਿਰ ਆਪਾਂ ਜਾਣਾ ਦੋਸਤੋ ਕੰਧ ਸਾਹਿਬ। ਬੜੇ ਲੇਟ ਹੋ ਚੁੱਕੇ ਆ ਅੱਜ, ਤੁਹਾਨੂੰ ਇਦਾਂ ਲੱਗਣ ਡਿਆ ਹੋਊਗਾ ਸਵੇਰ ਦੇ ਪੰਜ ਵਜੇ ਆ ਤੇ ਪਰ ਨਹੀਂ, ਪੰਜ ਪੰਜ ਕੁਝ ਨਹੀਂ ਵਜੇ, ਸਵੇਰ ਦੇ ਸੱਤ ਵਜੇ ਆ।
ਲੇਟ ਮੈਂ ਮੈਂ ਛੇ ਵਜੇ ਤੱਕ ਖਲੋਤਾ, ਸੱਤ ਵੱਜ ਗਏ। ਟਾਈਮ ਵੇਖੋ, ਸੱਤ ਵੱਜ ਗਏ, ਮੈਂ ਛੇ ਵਜੇ ਤੱਕ ਖਲੋਤਾ ਵੀਰਾਂ।
ਹੁਣ ਬਸ ਚੱਲੇ ਆਪਾਂ ਗੁਰਦੁਆਰੇ। ਕੋਈ ਨਾ ਸਿੰਘ ਸ਼ਾਂਤ ਨਹੀਂ ਕਰਤਾ
ਚਾਹ ਪੀ ਜਾਂਦਾ ਸੀ ਗੁਰਦੁਆਰੇ।
ਆ, ਕੱਢਦਾ ਚੋਕਲੇਟ ਜਿਹੜੀ ਡਿੱਗੀ ਚ ਪਈ ਹੁਣ।
ਆ ਦੇ ਆ ਦੇ।
ਫਿਰ ਚਲੀਏ ਗਏ ਨਾ ਆਪਾਂ ਗੁਰਦੁਆਰੇ।
ਤੇ ਲੋ ਵੀਰੋ, ਹੁਣ ਆਪਾਂ ਪਹੁੰਚ ਚੁੱਕੇ ਆ ਗਾਂਧੀ ਚੌਂਕ ਤੋਂ ਥੋੜੇ ਜਿਹੇ ਗਾਂਹ, ਠੀਕ ਹੈ।
ਪਹੁੰਚ ਚੁੱਕੇ ਨਹੀਂ ਜਾਣਦੇ,
ਤੇ ਅਪ ਮੈਂ ਗੁਰਵੀਰ ਤੇ ਆ ਵੀਰ ਬੈਠੇ ਨੇ ਤੇ ਮਤਾਬ ਤੇ ਆ ਵੇਖੋ ਸਕੂਟਰੀ ਤੇ ਆਉਂਦੇ। ਤੇ ਵੀਰ ਜੀ ਹੁਣ ਆਪਾਂ ਕੰਧ ਸਾਹਿਬ ਪਹੁੰਚਣ ਵਾਲੇ ਤੇ ਮੀਂਹ ਬਹੁਤ ਤੇਜ਼ ਆਉਣ ਡਿਆ ਏ। ਕੁਝ ਬੋਲੋ ਤੁਸੀਂ ਵੀ ਲੋਕ ਸਾਹਿਬ।
ਬਹੁਤ ਜ਼ਿਆਦਾ ਤੇਜ਼ ਆ ਦੋਸਤੋ। ਆ ਜਿਹੜੇ ਆਪਾਂ ਹਜੂਰੀਏ ਲਿਆਂਦੇ ਨੇ ਉਹ ਸਾਨੂੰ ਲੈਣ ਨਹੀਂ ਦੇਂਦੇ ਤੇ ਤਾਂ ਵੀ ਗਿੱਲੇ ਹੋ ਕੇ ਜਾਂਦੇ ਆਪਾਂ, ਠੀਕ ਆ। ਤੇ ਬ੍ਰੇਕਾਂ ਵਿਖਾਇਓ ਭਾਜੀ, ਇੱਧਰ ਵਿਖਾਇਓ ਮੜੀ ਬ੍ਰੇਕ ਬ੍ਰੇਕਾਂ।
ਆ ਬ੍ਰੇਕਾਂ ਦੋਨੋਂ ਲਾਈਆਂ ਇਕੱਠੀਆਂ ਆ, ਫੇਰ ਵੀ ਨਹੀਂ।
ਐ ਹਾਂਜੀ, ਐ ਇੰਨੀ ਬ੍ਰੇਕ ਜੇ ਦੋਸਤੋ। ਤੇ ਆਪਾਂ ਤੁਹਾਨੂੰ ਮਿਲਦੇ ਸਬੂਤੇ ਜਾ ਕੇ।
ਠੰਡ ਬਹੁਤ ਲੱਗ ਰਹੀ, ਵੇਖੋ ਬੱਦਲ ਕੋਈ ਨਹੀਂ, ਫਿਰ ਵੀ ਮੀਂਹ ਆਉਣ ਡਿਆ ਹੈ, ਪਰ ਨਜ਼ਾਰਾ ਵੀ ਓਨਾ ਹੀ ਆਉਣ ਡਿਆ ਹੈ।
ਉਹ ਭਰਾ ਹਜੂਰੀਆ ਦੇ ਮੈਨੂੰ ਠੰਡ ਲੱਗਣ ਦੀ ਆ।
ਚਲੋ ਗਏ, ਮਿਲਦੇ ਤੁਹਾਨੂੰ।
ਤੇ ਦੋਸਤੋ ਹੁਣ ਆਪਾਂ ਪੂਰੇ ਗਿੱਲੇ ਹੋ ਚੁੱਕੇ ਆ, ਪਰ ਪਹੁੰਚ ਚੁੱਕੇ ਆ ਕੰਧ ਸਾਹਿਬ। ਤੇ ਤੇ ਕੰਧ ਸਾਹਿਬ ਆਉਂਦਾ ਆਪਣਾ ਬਚ ਚੱਲੇ ਹਾਂ ਆਪਾਂ, ਪਰ ਬਚਾਅ ਹੋ ਗਿਆ ਕਿਉਂਕਿ ਇਹਦੀਆਂ ਬ੍ਰੇਕਾਂ ਬਿਲਕੁਲ ਨਹੀਂ ਆਈਆਂ ਤੇ ਇਹਦੇ ਤੇ ਵੱਜਣਾ ਨਹੀਂ। ਹੁਣ ਚੱਲਦੇ ਆ, ਤੁਹਾਨੂੰ ਦੋਸਤੋ ਮਿਲਦੇ ਆ ਪਾਸ ਕੰਧ ਸਾਹਿਬ ਅੰਦਰ ਮੱਥਾ ਟੇਕੇ ਜਾ ਕੇ। ਤੇ ਦੋਸਤੋ ਤੇ ਦੋਸਤੋ ਹੁਣ ਆਪਾਂ ਆ ਚੁੱਕੇ ਆ ਕੰਧ ਸਾਹਿਬ ਤੇ ਅਰਦਾਸ ਹੁੰਦੀ ਆ ਤੇ ਜਾ ਕੇ ਦੋਸਤੋ ਹੁਣ ਹੋਣਾ ਪੈਣਾ। ਚੱਲ ਵੀਰ ਤੇ ਘੱਟ ਗਈ ਹੈ।
ਘਰੋਂ ਨਿਹਾਰਿਆ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਕੁਰਬਾਨ।
ਸਿੰਘ ਹੁਣੀ ਸੇਵਾ ਤੇ ਲੱਗੇ ਹੋਏ ਨੇ, ਆ ਚੈੱਕ ਕਰੋ। ਤੇ ਹੁਣ ਸਿੰਘ ਹੁਣੀ ਸੇਵਾ ਤੇ ਅੱਜ ਬਾਬਿਆਂ ਨੇ ਬਿਠਾ ਰੱਖੇ ਨੇ ਤੇ ਪਹਿਲਾਂ ਬਾਹਰ ਆ ਗਏ, ਤਾਂ ਕਰਕੇ ਮੀਂਹ ਪੂਰਾ ਪੈ ਗਿਆ। ਹੁਣ ਆਪਾਂ ਪਾਰ ਕਰਕੇ ਫਿਰ ਚੱਲਦੇ ਹਾਂ ਦੋਸਤੋ ਘਰੇ ਬਾਹਰ। ਦੋਸਤੋ ਚੈੱਕ ਕਰੋ ਕਿੱਥੇ ਕੀ ਆ ਤੇ ਆ ਚੈੱਕ ਕਰੋ ਕਿੰਨੀ ਉੱਤੇ ਆ ਗਏ।
ਭਰਾ ਫੜ ਲੈ।
ਇੱਥੇ ਸੇਵਾ ਫਿਰ ਤੋਂ ਮਿਲ ਚੁੱਕੀ ਆ, ਸੇਵਾ ਕਰਦੇ ਆ ਦੋਸਤੋ ਆਪਾਂ ਘਰੇ।
ਉਹ ਸਟ੍ਰੀਕ ਨਹੀਂ ਪਾਈ।
ਓਹੋ, ਇਹ ਸਟੀਕ ਨਹੀਂ ਪਾਈ, ਉਹ ਸਟੀਕ ਨਹੀਂ ਪਾਈ। ਤੇ ਦੋਸਤੋ ਹੁਣ ਆਪਾਂ ਆਏ ਹਾਂ ਵੀਰ ਭਰਾ ਨਾਲ ਚਾਹ ਪੀਂਦੇ ਸਬੂਤ ਦੇ ਨਾਲ, ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਡੇਰਾ ਸਾਹਿਬ। ਆਹੋ ਚੱਲ ਉੱਥੇ ਹੀ ਆ ਭਰਾ, ਤੂੰ ਆਪ ਨਹੀਂ ਪਾ ਗਿਆ। ਤੇ ਚੱਲੀਏ ਦੋਸਤੋ ਹੁਣ ਆਪਾਂ ਡੇਰਾ ਸਾਹਿਬ, ਜੋੜੇ ਲੈ ਲਏ ਹੁਣ ਆਪਾਂ। ਚਲੋ ਓਏ ਚੋਕ ਨਾ ਨਾ। ਤੇ ਹੁਣ ਦੋਸਤੋ ਆਪਾਂ ਆ ਚੁੱਕੇ ਹਾਂ gurduwara ਡੇਰਾ ਸਾਹਿਬ।
ਚੈੱਕ ਕਰੋ ਗਾਇਸ, ਚੈੱਕ ਕਰੋ। ਇਹ ਇਹ
ਹਾਂ ਆਹੀ ਬੰਦਾ ਨਾ, ਆਹੀ ਹੈ ਨਾ।
ਆਹੀ ਆਹੀ ਮਸ਼ਹੂਰ
ਚੱਲਦੇ ਹਾਂ ਦੋਸਤੋ ਹੁਣ ਆਪਾਂ ਗੁਰਦੁਆਰਾ ਨਾ ਡੇਰਾ ਸਾਹਿਬ।
ਜਿਹੜੀ ਝੋਨਾ ਲੱਗਾ ਸੀ ਉਹ ਲੱਭ ਨਹੀਂ ਰਹੀ। ਲੰਗਰ ਲੰਗਰ ਵਾਹਿਗੁਰੂ ਆਨੀ ਬਹੁ ਮੈਂ
ਹੈ ਨਹੀਂ ਹੈਗਾ ਆ ਯਾਰ, ਤੀ ਬਹੁਤ ਸਹੀ ਲੰਗਰ ਨਹੀਂ ਉਹ ਤੇ ਉਹ ਲੰਗਰ ਕਿੱਦਾਂ ਲੰਗਰ ਨੇ ਵੇਖੋ ਯਾਰ। ਥੱਲੇ ਮੱਥਾ ਟੇਕਣਾ ਨਾ ਨਹੀਂ, ਉੱਤੇ ਮੱਥਾ ਟੇਕ ਕੇ ਫਿਰ
ਇਹ ਫੋਨ ਜ਼ਿਆਦਾ ਹੀ
ਤੇ ਚੱਲੀਏ ਦੋਸਤੋ ਹੁਣ ਆਪਾਂ ਉੱਤੇ ਮੱਥਾ ਟੇਕ ਆਈਏ। ਆਪਾਂ ਦੋਸਤੋ ਆ ਚੁੱਕੇ ਹਾਂ ਗੁਰਦੁਆਰਾ ਡੇਰਾ ਸਾਹਿਬ। ਹੁਣ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਤੇ ਵੀਡੀਓ ਬਣਾਉਣੀ ਇੱਥੇ ਹੈ ਨਹੀਂ ਆ, ਮਤਲਬ ਮਨਾ ਆ। ਹੁਣ ਚੱਲਦੇ ਆ ਤੇ ਮੱਥਾ ਟੇਕ ਕੇ ਜਾਵੇ। ਦੋਸਤੋ ਹੁਣ ਆਪਾਂ ਮੱਥਾ ਟੇਕ ਲਿਆ ਤੇ ਚੱਲੇ ਹਾਂ ਘਰੇ। ਮੀਂਹ ਸਵੇਰ ਦਾ ਹਟਣ ਨਹੀਂ ਡਿਆ। ਸਿੰਘ ਹੋਣੀ ਇੱਥੇ ਨੇ, ਬਹੁਤ ਸ਼ਰਧਾ ਭਾਵਨਾ ਦੇ ਨਾਲ ਹੀ ਆਉਂਦੇ ਨੇ ਤੇ ਬੜੇ ਸ਼ਰਧਾ ਭਾਵਨਾ ਨਾਲ ਲੰਗਰ ਖਾਂਦੇ ਨੇ। ਆਓ ਚੱਲੀਏ ਸਿੰਘ ਸ਼ਰਧਾ ਭਾਵਨਾ ਨਾਲ, ਹੁਣ ਲੰਗਰ ਵੀ ਛਕਣਾ ਆ ਤੇ ਚੱਲਦੇ ਦੋਸਤੋ ਘਰੇ। ਦੋਸਤੋ ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੇ ਚੱਲੀਏ ਗਾਇਸ, ਚੱਲੀਏ ਦੋਸਤੋ। ਆ ਚੁੱਕੇ ਹਾਂ ਘਰ ਤੇ ਘਰ ਆ ਕੇ ਪੂਰੇ ਆਪਾਂ ਪੂਰੇ ਭਿੱਜ ਗਏ ਆ।
ਭੇਜ ਗਈ ਉਹ।
ਤੇ ਹੁਣ ਉਹ ਇੰਨੀ ਮਾਇਆ, ਉਹ ਮਾਇਆ ਬਹੁਤ ਜ਼ਿਆਦੀ, ਉਹ ਦਸ ਰੁਪਈਏ ਮਾਇਆ। ਚਲੀਏ ਗਏ ਆਓ ਅੰਦਰ।
ਉਹ ਖਾਲੇ ਦੇ ਵਿੱਚ ਮੋਟਰਸਾਈਕਲ ਹੋ ਗਏ ਮੇਰਾ।
ਤੇ ਚੱਲਦੇ ਹਾਂ ਦੋਸਤੋ ਹੁਣ ਆਪਾਂ ਘਰੇ। ਠੰਡ ਬਹੁਤ ਲੱਗਣ ਦੀ ਆ। ਤੇ
ਦਰਸ਼ਨ ਕਰ ਲਓ ਸੰਗਤ ਜੀ ਗੰਜੇ ਦੇ।
ਤੇ ਦੋਸਤੋ ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਚੰਗੀ ਤਰ੍ਹਾਂ ਮੈਂ ਗਿੱਲਾ ਹੋ ਚੁੱਕਾ, ਰਾਹ ਦੇ ਵਿੱਚ ਇੰਨੇ ਤਰ੍ਹਾਂ ਗਿੱਲੇ ਹੋ ਚੁੱਕੇ ਹਾਂ। ਤੇ ਹੁਣ ਮੈਂ ਆਪਣੇ ਕੋਲ ਨਾਨਾ ਦਾ ਸੁੱਕਦਾ, ਫਿਰ ਤੁਹਾਨੂੰ ਮਿਲਦਾ ਬਾਅਦ ਵਿੱਚ। ਅੱਜ ਚੈਂਬਰ ਲਾਉਣਾ ਘੜੀ ਕੁ ਨੂੰ। ਦੁਕਾਨ ਸਾਹਿਬ ਤੋਂ ਆ ਕੇ ਮੈਂ ਨਹਾ ਨਹਾਤਾ ਧੋਤਾ ਨਹੀਂ ਕਿਉਂਕਿ ਠੰਡਾ ਮੌਸਮ ਸੀ, ਕੱਪੜੇ ਕੱਪੜੇ ਚੇਂਜ ਕਰ ਲਏ ਆ ਤੇ ਕਿਉਂਕਿ ਗਿੱਲਾ ਹੋ ਚੁੱਕਿਆ ਹਾਂ, ਸ਼ਰਟ ਪਾ ਲਈ ਆ ਤੇ ਬਸ ਏਦਾਂ ਹੀ ਹੋ ਗਿਆ ਦੋਸਤੋ। ਤੇ ਚੱਲਦੇ ਹੁਣ ਗਾਇਸ ਆਪਾਂ ਮਤਾਬ ਵੱਲ। ਚੈਂਬਰ ਲਾਇਆ ਜੇ ਰਹਿ ਪਰਨਾ ਚੈੱਕ ਕਰੋ ਕਿੱਧਰ ਜਾਂਦਾ ਵੀ ਕਿੱਧਰ ਨਹੀਂ।
ਲੋ ਵੀ ਦੋਸਤੋ, ਜਿਹੜਾ ਵੀਰ ਹੋਣਾ ਸਮਾਨ ਮੰਗਾਇਆ ਆਪਾਂ ਲੈ ਆਂਦਾ ਆ ਤੇ ਹੁਣ ਆਪਾਂ ਚੱਲੇ ਆ। ਤੇ ਹੁਣ ਦੋਸਤੋ ਆਪਾਂ ਚੱਲੇ ਆ ਮਤਾਬ ਨਾਲ ਜਾ ਕੇ ਗਾਇਸ ਆਪਾਂ ਚਾਂਪਾਂ ਬਣਾਈਏ ਜਾ ਕੇ ਖਾਈਏ ਸੱਚ। ਲੋ ਵੀ ਦੋਸਤੋ, ਤੇ ਦੋਸਤੋ ਹੁਣ ਆਪਾਂ ਆ ਚੁੱਕੇ ਆ ਵੀਰ ਜੀ ਨਾਲ।
ਮੇਰਾ ਬਾਈਕਾਟ ਭਰਾ, ਅੱਜ ਦਾ ਤੈਨੂੰ ਬੁਲਾਉਂਦੇ ਆ, ਸਾਰੀਆਂ ਤਿਆਰੀਆਂ ਹੋਈਆਂ। ਬਸ ਬਸ। ਕੋਲਡ ਡਰਿੰਕ ਲੈ ਕੇ ਆ।
ਹਾਂਜੀ ਹਾਂਜੀ ਹਾਂਜੀ, ਐਡੀ ਤਗੜੀ
ਪਰ ਫਿਰ ਵੀ ਬਾਈਕ, ਫਿਰ ਵੀ ਡੀਜ਼ਲ ਡੀਜ਼ਲ ਲੈ ਕੇ ਆ। ਡੀਜ਼ਲ ਕਿਆ ਹੈ?
ਬੜਾ ਨੀ ਮੇਰੇ ਤੋਂ।
ਆਪਾਂ ਕੋਲੇ ਬਲ ਲੈਣੀ ਤੇ ਲੈ ਆਈਏ ਪੰਜਾਹ ਰੁਪਏ ਦਾ। ਯਾਰ ਕੀ ਟਾਈਮ ਨਹੀਂ ਹੈਗਾ ਤੇਰੇ ਕੋਲ, ਕੀ ਤੂੰ ਚੀਕਦਾ ਰਹਿਣਾ ਵਾ?
ਆਹੋ ਆਹੋ, ਸਰੋਂ ਦਾ ਤੇਲ ਵਧੀਆ ਈ, ਉਹ ਜ਼ਿਆਦਾ ਅੱਗ ਲੱਗੂਗੀ ਮਾਮਾ।
ਤੇਰੇ ਸਬਰ ਨਹੀਂ ਹੈਗਾ। ਕਿਉਂ? ਉਹ ਯਾਰ ਖਿਲਾਰ ਚੱਲ ਗਿੱਲਾ।
ਦੋਸਤੋ ਆ ਚੈੱਕ ਕਰੋ, ਇੱਥੇ ਦੇ ਨੇ ਕੋਲੇ ਬਣੇ।
ਡੱਬੀ ਦੀ ਡੱਬੀ ਹੈਗੀ।
ਹਾਂ, ਛਾਨਣਾ ਤੇ ਇਹਦਾ ਆਪਣਾ ਛਾਨਣਾ ਨਹੀਂ ਵਰਤਿਆ ਇਹਨਾਂ ਨੇ। ਹਾਂ ਆ ਧੋ ਕੇ ਲਿਆ। ਹਾਂ ਤੇ ਦੋਸਤੋ, ਤੇ ਹੁਣ ਦੋਸਤੋ ਆਪਾਂ ਬਸ ਆ ਕੋਲੇ ਪੱਕ ਗਏ ਆ ਤੇ ਆਪਣਾ ਵੀ ਕੰਮ ਭੱਖ ਜਾਣਾ ਆ ਤੇ ਫਿਰ ਆਪਾਂ ਚਾਂਪਾਂ ਬਣਾ ਲੈਣੀਆਂ ਦੋਸਤੋ। ਪੂਰੀ ਆ ਭੱਖ ਕੇ ਬੜਾ ਸੇਕ ਆਉਂਦਾ, ਐਵੇਂ ਸ਼ਦਾਈ ਜਿਹੇ ਲੈ ਕੇ ਨਹੀਂ ਆਉਂਦੇ, ਆਂਦੇ ਹਜੇ ਹੋਰ ਭਖਣ ਨਹੀਂ ਦੇ। ਅੱਜ ਤੋਂ ਬਾਅਦ ਕੀ ਭਖਣੇ ਜਿੱਥੇ ਸੇਕ ਆਉਂਦੇ ਆ। ਚੈੱਕ ਕਰੋ।
ਤੇਰਾ ਮਨ ਭਰ ਗਿਆ ਜਾਂ ਫੇਰ ਕੰਨ ਭਰੇ ਲੋਕਾਂ ਜਿਹੜੇ ਦਿੰਦੇ ਨੇ।
ਅਰਜਨ
ਪੈਟਰੋਲ ਕੀ ਹੁੰਦਾ? ਪੈਟਰੋਲ ਕੀ ਹੁੰਦਾ? ਸਰੋਂ ਦਾ ਤੇਲ ਹੀ ਬੜਾ ਵੇਖੋ।
ਓ ਯੇ,
ਉਹ ਵਿੱਚ ਬਾਦ ਲੱਗਾ ਸੀ ਗ੍ਰਿਲ ਚ। ਓਏ ਆ ਮਾਮਾ
ਇਹ ਅਨਪੜ੍ਹ ਬੱਚੇ ਗਵਾਰ ਨੇ।
ਆ ਦੇਖੋ, ਪੁਲਿਸ ਸਾਹਿਬ ਨਾਲ ਮਾੜੀ ਹੋਈ ਹੈ।
ਚੈੱਕ ਕਰੋ ਦੋਸਤੋ, ਬਾਹਰ ਮੀਂਹ ਆ ਗਿਆ, ਇਹ ਕਰਕੇ ਚੈਂਬਰ ਹੀ ਅੰਦਰ ਲੈ ਆਂਦਾ ਆ। ਤੇ ਚੈੱਕ ਕਰੋ ਦੋਸਤੋ। ਲੋ ਵੀ ਦੋਸਤੋ, ਆਪਣੀ ਚਾਂਪ ਬਣ ਚੁੱਕੀ ਹੈ ਐਡੀ ਤਗੜੀ ਕੜਾਈ ਦੇ ਵਿੱਚ ਚਾਂਪ।
ਵੈਰੀ ਤੇ
ਤੇ ਦੋਸਤੋ ਹੁਣ ਆਪਾਂ ਚਾਂਪ ਬਣ ਗਈ, ਚਾਂਪ ਚੂੰਪ ਖਾ ਕੇ ਤੇ ਚੱਲਦੇ ਆ। ਤੇ ਪੂਰਾ ਸਵਾਦ ਬਹੁਤ ਬਣੀ ਆ, ਅਸੀਂ ਪਹਿਲਾਂ ਹੀ ਥੋੜੀ ਥੋੜੀ ਛਕ ਲਈਏ ਚਾਂਪ, ਹੁਣ ਆਪਾਂ ਖਾਂਦੇ ਆ, ਫਿਰ ਤੁਹਾਨੂੰ ਮਿਲਦੇ ਦੋਸਤੋ ਬਾਅਦ ਵਿੱਚ ਘਰ ਜਾ ਕੇ। ਦੋਸਤੋ ਚਾਂਪਾਂ ਬਣ ਚੁੱਕੀਆਂ ਨੇ ਤੇ ਕੋਲ ਫਿਰ ਤੋਂ ਆਪਣੇ ਕੈਨ ਆਪਣੇ ਰੀਫਿਲ ਹੋ ਚੁੱਕੇ ਨੇ। ਤੇ
ਇਹ ਦੁਬਾਰਾ ਬਣਾ, ਦੁਬਾਰਾ ਬਣਾ ਯਾਰ।
ਓਏ ਫਿਰ ਕੀ ਆ, ਇਹ ਬਹੁਤ ਮੈਂ ਆਲੂ ਖਾ ਰਿਹਾ ਨਾ
ਪਤਾ ਨਹੀਂ ਕੀ ਕਰਨੇ, ਬਿਲਕੁਲ ਪੁੱਛ ਲੱਗਦੀ ਚੰਗੀ।
ਮੈਂ
ਉਹ ਥੱਲੇ ਖਾਣੇ ਕਿੱਥੇ?
ਯਾਰ, ਇਹਨਾਂ ਨੇ ਮਾਰ ਚੰਡ ਪਤਾ ਫਿਰ ਪਤਾ ਲੱਗੇ।
ਦਸ ਆਪਾਂ ਮਾਮਾ ਆਪਾਂ ਦੋਨਾਂ ਨੇ ਪਕਾਈਆਂ, ਆਪਾਂ ਖਾਣੇ ਆ ਜਾਂ ਪਾ ਬਸ ਬਸ ਮਤਾਬ ਦੀਆਂ ਹੀ ਕੱਟ ਕਰ, ਕੱਟ ਕਰ।
ਦੋ ਘੰਟੇ। ਦੋਸਤੋ ਚੈੱਕ ਕਰੋ, ਚਾਂਪਾਂ ਜੂਸੀ ਨਾ ਪਾਉਂਦੇ ਆ। ਤੇ ਹੁਣ ਆ ਚੈੱਕ ਕਰੋ ਦੋਸਤੋ।
ਆ ਮਤਾਬ ਦੀਆਂ ਆ ਮੇਰੀਆਂ ਪਾ ਹੁਣ ਅੱਧੀ ਅੱਧੀ ਆ ਕਰਨੀਆਂ ਈ।
ਦੋਸਤੋ ਚੈੱਕ ਕਰੋ, ਆ ਖਾਦਾ ਪੀਤਾ ਪੂਰਾ ਗਿਆ ਸਮਾਨ, ਇੰਨੀ ਜ਼ਿਆਦੀ ਸਵਾਦ ਬਣੀ ਆ, ਮੁੰਡਿਆਂ ਦੇ ਮੂੰਹ ਤੋਂ ਤੁਸੀਂ ਵੇਖ ਸਕਦੇ ਹੋ। ਤੇ ਇੰਨੀ ਜ਼ਿਆਦੀ ਸਵਾਦ ਬਣੀ ਆ, ਤੁਸੀਂ ਦੇਖ ਹੀ ਸਕਦੇ ਆ।
ਵਾਹ ਬਣੀ ਆ।
ਆਪਾਂ ਘੱਟੋ ਘੱਟ ਤੇ ਇੰਨੇ ਵਜੇ ਤੇ ਮੁੰਡੇ ਗਿਆਰਾਂ ਵਜੇ ਦੇ ਤੇ ਇੰਨੇ ਵੱਜ ਗਏ ਆ ਤਿੰਨ, ਤੇ ਲੱਖ ਦੀਆਂ ਲਾਹਨਤਾਂ, ਇੰਨੀ ਵਧੀਆ ਬਣੀ ਆ।
ਬਣਾਈ ਕਿੰਨੇ ਕਹਿੰਦੇ ਸਾਰੇ ਕਿਤੇ ਤੁਹਾਨੂੰ ਖਵਾਈ ਉੱਤੇ ਬੋਲਦੇ ਵੇ ਓਏ।
ਭਾਈ ਮੈਂ ਕੋ ਕਿਹਾ ਵਾ।
ਸਾਨੂੰ ਆਈ ਨੀਂਦ, ਸਾਨੂੰ ਆਈ ਨੀਂਦ, ਅਸੀਂ ਚੱਲੇ ਵੀਰ ਘਰੇ।
ਇੱਕ ਅੱਧਾ, ਓਏ ਇੱਕ ਅੱਧਾ ਲਾ ਆਓ ਲਾਈ ਇੱਕ ਅੱਧਾ।
ਤੇ ਦੋਸਤੋ, ਹੁਣ ਮੈਂ ਚੱਲੇ ਵੀ ਚੱਲੇ ਘਰੇ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਚ। ਨਹੀਂ ਨਹੀਂ ਭਰਾ। Okay, bye, tata and see you. ਇੱਕ ਮੈਚ ਲਾਉਣ ਤੋਂ ਬਾਅਦ ਹੁਣ ਆਪਾਂ ਦੋਸਤੋ ਆਈਕੋ ਲਾਇਆ, ਉਹ ਵੀ ਆਪਾਂ ਹਾਰ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਦੋਸਤੋ ਘਰੇ। ਦੋਸਤੋ, ਆਪਾਂ ਮਤਾਬ ਘਰੋਂ ਆ ਚੁੱਕੇ ਆ ਤੇ ਵਾਪਸ ਘਰ ਤੇ ਆ ਕੇ ਸੋ ਕੇ ਚੰਗੀ ਤਰ੍ਹਾਂ ਸਕੂਲ ਦਾ ਮਾੜਾ ਸੁੱਤਾ ਹੋ ਤੇ ਕੱਲ ਸਕੂਲ ਦਾ ਮਾੜਾ ਮੋਟਾ ਕੰਮ ਕਰਨ ਤੋਂ ਬਾਅਦ ਹੁਣ ਆਪਣਾ ਟਾਈਮ ਹੋ ਚੁੱਕਾ ਦੁੱਧ ਦੁੱਧ ਲੈ ਕੇ ਆਉਂਦਾ ਤੇ ਆ ਰਿਹਾ ਆਪਣਾ ਮੋਟਰਸਾਈਕਲ।
ਇਹ ਪੜ੍ਹਾਈ ਦਾ vlog ਨਹੀਂ ਬਣਾਇਆ।
ਨਾ ਨਾ, ਕਹਿੰਦਾ ਕਹਿੰਦਾ ਮੈਂ ਤੇ ਹੁਣ ਆਪਾਂ ਚੱਲੇ ਦੋਸਤੋ ਦੁੱਧ। ਆਹੋ ਹੁਣ ਦੋਸਤੋ ਆਪਾਂ ਆ ਚੁੱਕੇ ਹਾਂ ਦੁੱਧ ਲੈ ਕੇ ਤੇ ਮੁੰਡਾ ਆਂਦਾ ਆ ਆਪਾਂ ਗੇਮ ਲਾਈਏ। ਮੈਂ ਕਿਹਾ ਚੱਲ ਠੀਕ ਆ, ਗੇਮ ਲਾਉਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਦੋਸਤੋ, ਹੁਣ ਆਪਾਂ ਚੱਲੇ ਆ ਗੁਰਦੁਆਰੇ ਹੈ।
ਆਵੇ ਡੀਅਰ ਫਰੈਂਡਸ।
ਆਹੋ, ਆ ਗਿਆ ਮੈਸੇਜ। ਲਓ ਵੀ ਦੋਸਤੋ, ਸਵੇਰ ਦੀ ਛੁੱਟੀ ਦਾ ਨੂਰ ਉਹਨਾਂ ਨੂੰ ਹੁਣ ਮੈਸੇਜ ਆਇਆ, ਸਾਨੂੰ ਤੇ ਸਵੇਰ ਦਾ ਹੀ ਆ ਗਿਆ। ਹੁਣ ਚੱਲਦੇ ਦੋਸਤੋ ਹੁਣ ਆਪਾਂ। ਓਏ ਟਿੱਡਾ ਟੈਂ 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 ਚਲੀਏ ਦੋਸਤੋ ਉੱਤੇ। ਤੇ ਦੋਸਤੋ, ਹੁਣ ਆਪਾਂ ਸੁੱਖ ਕਰਾ ਕੇ ਤੇ ਆ ਚੁੱਕੇ ਆ ਬਾਹਰ ਤੇ ਹੁਣ ਆਪਾਂ ਚੱਲਦੇ ਆ ਘਰੇ। ਜੋ ਜੋ ਮਜ਼ਾਕ।
Joke, just a joke.
ਮਜ਼ਾਕ।